ਜੀਓ ਮਾਮਾ ਮਰ ਗਿਆ, ਜੀਓ ਮਾਮਾ ਮਰ ਗਿਆ। ਪੰਜਾਬ ਸਰਕਾਰ, ਪੰਜਾਬ ਸਰਕਾਰ, ਐਮਐਲਏ ਮਾਮਾ ਮਰ ਗਿਆ, ਐਮਐਲਏ ਮਾਮਾ ਮਰ ਗਿਆ। ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ।
ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰਜੀਵ ਕੁਮਾਰ ਜੀ।
ਜਿਹੜਾ ਬੱਸ ਸਟੈਂਡ ਇੱਥੇ ਆ ਗਿਆ ਕੈਂਚੀ ਦੇ, ਇਹ ਤੁਹਾਡੇ ਬਾਰੇ ਕੀ ਕਹਿਣਾ ਹੈ?
ਇਹ ਬੱਸ ਸਟੈਂਡ ਬਾਰੇ ਇਹ ਕਹਿਣਾ ਜੀ, ਬੱਸ ਸਟੈਂਡ ਬਾਰ-ਬਾਰ ਬਾਹਰ ਆ ਰਿਹਾ, ਇਹਦੇ ਨਾਲ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਬੱਸ ਸਟੈਂਡ ਦੇ ਬਾਹਰ ਆਉਣ ਨਾਲ ਮੰਡੀ ਵਾਸੀਆਂ ਨੂੰ ਬਹੁਤ ਖਾਮਿਆਜਾ ਭੁਗਤਣਾ ਪੈਂਦਾ, ਕਿਉਂਕਿ ਲੇਡੀ ਜੋ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਕਰਕੇ ਇੱਥੇ ਪਹੁੰਚਦੀਆਂ, ਉਹਨਾਂ ਦੀ ਲੁੱਟ ਖਸੁੱਟ ਹੋਣ ਦਾ ਬਹੁਤ ਖਾਮਿਆਜਾ ਭੁਗਤਣਾ ਪਿਆ ਹੈ। ਇਹ ਸਾਰੀ ਮੰਡੀ ਵਾਸੀਆਂ ਨੂੰ ਪਤਾ ਹੈ। ਨਾਲ ਹੀ ਜੋ ਦੁਕਾਨਦਾਰ ਬੱਸ ਸਟੈਂਡ ਦੇ ਨੇ, ਉਹਨਾਂ ਨੂੰ ਬਹੁਤ ਵੱਡਾ ਲੋਸ ਹੋ ਰਿਹਾ ਹੈ, ਕਿਉਂਕਿ ਜੋ ਸਵਾਰੀ ਇੱਥੇ ਉਤਰ ਜਾਂਦੀ ਹੈ ਤਾਂ ਉਹ ਕਿਸੇ ਪਾਸੇ ਵੀ ਚਲੀ ਜਾਂਦੀ ਹੈ। ਨਾਲ ਹੀ ਸਵਾਰੀ ਨੂੰ ਖੱਜਲ ਖੁਆਰ ਹੋਣਾ ਪੈਂਦਾ ਹੈ, ਉਹਨਾਂ ਦੀ ਪੈਸਿਆਂ ਵਾਸਤੇ ਲੁੱਟ ਖਸੁੱਟ ਕੀਤੀ ਜਾਂਦੀ ਹੈ ਕਿ ਬੱਸਾਂ ਵਾਲੇ ਕੋਈ ਵੀ ਕਿਰਾਏ 'ਚ ਛੋਟ ਨਹੀਂ ਦਿੰਦੇ ਤੇ ਪੂਰਾ ਕਿਰਾਇਆ ਉਹਨਾਂ ਦਾ ਵਸੂਲਿਆ ਜਾਂਦਾ ਹੈ।
ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ,
ਨਾਲ ਹੀ ਅਸੀਂ ਸਾਰੇ ਪ੍ਰਸ਼ਾਸਨ ਵਾਲੇ, ਬੱਸ ਸਟੈਂਡ ਵਾਲੇ ਮਿਲ ਕੇ ਕਿੰਨੇ ਵਾਰ ਐਸਡੀਐਮ ਨੂੰ ਮਿਲੇ, ਕਿੰਨੇ ਵਾਰ ਈਓ ਨੂੰ ਮਿਲੇ, ਕਿੰਨੇ ਵਾਰ ਏਡੀਸੀ ਕੋਲ ਜਾਏ, ਪਰ ਇਸ ਦਾ ਕੋਈ ਹੱਲ ਨਹੀਂ ਹੋਇਆ।
ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ।
ਇਸ ਲਈ ਅੱਜ ਕੱਲ ਅਸੀਂ ਧਰਨੇ ਦਾ ਰੂਪਰੇਖਾ ਤਿਆਰ ਕਰਕੇ ਅੱਜ ਧਰਨਾ ਲਾਇਆ ਹੈ, ਤਾਂ ਜੋ ਬੱਸ ਸਟੈਂਡ ਦਾ ਪੂਰਨ ਤੌਰ ਤੇ ਹੱਲ ਕਰਾ ਸਕੀਏ।
ਬੜਾ ਜੋਸ਼ ਨਾਲ ਬੋਲ।
ਸਾਡੀ ਇਹੀ ਮੰਗ ਹੈ ਪੰਜਾਬ ਸਰਕਾਰ ਤੋਂ ਤੇ ਡੀਸੀ ਸਾਹਿਬ ਤੋਂ, ਤਾਂ ਜੋ ਬੱਸ ਸਟੈਂਡ ਪੂਰ ਬਹਾਲ ਕੀਤਾ ਜਾਵੇ ਤੇ ਸਾਨੂੰ ਲਿਖਤੀ ਰੂਪ ਚ ਦਿੱਤਾ ਜਾਵੇ, ਤਾਂ ਜੋ ਵੀ ਬੱਸ ਸਟੈਂਡ ਮੁੜ ਕੇ ਇੱਥੋਂ ਜਾਂਦਾ ਨਹੀਂ, ਕਿਸੇ ਵੀ ਕਾਰਨ ਨਹੀਂ ਜਾਂਦਾ ਬੱਸ ਸਟੈਂਡ ਅੰਦਰੋਂ।
ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ। ਦੋ ਟੱਕ ਦੇਵੇ ਪੰਜਾਬ ਸਰਕਾਰ, ਪੰਜਾਬ ਸਰਕਾਰ।
ਜੇ ਨਹੀਂ ਜਾਂਦਾ ਫਿਰ ਕੀ ਕਰੋਗੇ?
ਹੌਲੀ ਨਾ ਬੋਲੋ।
ਜੇ ਨਹੀਂ ਜਾਂਦਾ ਤਾਂ ਸੰਘਰਸ਼ ਮੁਝੇ ਕੋਲ ਜਾਰੀ ਰਹੂਗਾ ਜੀ।
ਪੰਜਾਬ ਸਰਕਾਰ, ਪੰਜਾਬ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਚਰਨਜੀਤ ਸਿੰਘ ਹੈ ਜੀ।
ਅੱਛਾ, ਜਿਹੜਾ ਜੀ ਧਰਨਾ ਲਾਇਆ ਕੈਂਚੀ ਦੇ, ਕਿਸ ਵਜੇ ਤੇ ਲਾਇਆ ਜੀ?
ਇਹ ਧਰਨਾ ਆਇਆ ਜੀ ਵੀ ਸਾਡੀ ਜਿਹੜੀ ਬੱਸ ਸਟੈਂਡ ਦੀ ਮਾਰਕੀਟ ਹੈ, ਇਹ ਪਿਛਲੇ ਕਾਫੀ ਟਾਈਮ ਤੋਂ ਤਕਰੀਬਨ ਮੰਨ ਲਾ ਪੰਜ ਛੇ ਮਹੀਨੇ ਹੋ ਗਏ, ਇੱਕ ਤਰ੍ਹਾਂ ਦੇ ਭੁੱਖੇ ਮਰਨ ਵਾਲੇ ਹਾਲਾਤ ਹੋ ਰਹੇ ਨੇ ਜੀ। ਔਰ ਜਿਹੜੀਆਂ ਪਿੰਡਾਂ ਦੀਆਂ ਬੱਚੀਆਂ ਹੈਗੀਆਂ ਜਾਂ ਮੰਨ ਲਓ ਸਾਡੇ ਬਾਜ਼ਾਰ ਦੀਆਂ ਲੜਕੀਆਂ ਧੀਆਂ ਭੈਣਾਂ ਨੇ, ਉਹਨਾਂ ਕਰਕੇ ਲਾਇਆ, ਕਿਉਂਕਿ ਜਿਹੜਾ ਬੱਸ ਸਟੈਂਡ ਦੀ ਪ੍ਰੋਬਲਮ ਹੈ, ਸਾਨੂੰ ਬੱਸ ਸਟੈਂਡ ਇਹ ਇੱਥੇ ਰਾਮਪੁਰਾ ਕੈਂਚੀਆਂ ਤੇ ਲੈ ਆਏ ਨੇ ਤੇ ਬੱਸਾਂ ਜਿਹੜੀਆਂ ਹੈਗੀਆਂ ਉਹ ਬੱਸ ਸਟੈਂਡ 'ਚ ਨਹੀਂ ਪਹੁੰਚਦੀਆਂ। ਤੇ ਪਿੰਡਾਂ ਦੇ ਵਿੱਚ ਜਿਹੜੀਆਂ ਧੀਆਂ ਭੈਣਾਂ ਗੀਆਂ, ਕੁੜੀਆਂ ਗੀਆਂ, ਉਹਨਾਂ ਨੂੰ ਐਡੀ ਦੂਰੋਂ ਆਉਣਾ ਜਾਣਾ ਪੈਂਦਾ, ਕਈ ਵਾਰੀ ਕੋਈ ਸਾਧਨ ਨਹੀਂ ਮਿਲਦਾ, ਤੁਰ ਕੇ ਬੱਸ ਸਟੈਂਡ ਜਾਣਾ ਪੈਂਦਾ। ਅੱਜ ਕੱਲ੍ਹ ਹਾਲਾਤ ਖਰਾਬ ਨੇ। ਬਾਕੀ ਹੁਣ ਠੰਡ ਦਾ ਟਾਈਮ ਆ ਜੀ, ਧੁੰਦਾਂ ਹੁੰਦੀਆਂ ਹੈਗੀਆਂ, ਮੇਨ ਰੋਡ 'ਤੇ ਐਕਸੀਡੈਂਟ ਹੁੰਦੇ ਨੇ, ਲੁ- ਕੁੜੀਆਂ ਦੇ ਪਰਸ ਵਗੈਰਾ ਖੋਹ ਕੇ ਲੈ ਜਾਂਦੇ ਨੇ। ਬਾਕੀ ਬੱਸ ਸਟੈਂਡ ਦੇ ਉੱਪਰ ਕੀ ਹੈ, ਜਿਹੜੇ ਦੁਕਾਨਦਾਰ ਨੇ ਜੀ, ਉਹਨਾਂ ਦੀ ਰੋਜ਼- ਅਹ ਰੋਜੀ ਰੋਟੀ ਬਿਲਕੁਲ ਠੱਪ ਹੋ ਚੁੱਕੀ ਹੈ ਤੇ ਇਸ ਕਰਕੇ ਇਹ ਧਰਨਾ ਲਾਇਆ ਜੀ।
ਜੇ ਇਹ ਨਹੀਂ ਲੈ ਕੇ ਜਾਂਦੇ ਬੱਸ ਸਟੈਂਡ, ਤੁਹਾਡਾ ਅਗਲਾ ਕਦਮ ਕੀ ਹੈ?
ਹਾਂਜੀ,
ਅਗਲਾ ਕਦਮ ਕੀ ਜੇ ਨਹੀਂ ਲੈ ਕੇ ਜਾਂਦੇ ਬੱਸ ਸਟੈਂਡ?
ਅਗਲਾ ਕਦਮ ਇਹ ਹੈ ਜੀ, ਜੇ ਬੱਸ ਸਟੈਂਡ ਨਹੀਂ ਜਾਂਦਾ ਫਿਰ ਆਪਦੀ ਕਮੇਟੀ ਮਾਰਕੀਟ ਨਾਲ ਰਾਏ ਕਰਕੇ ਕਿ ਅਗਲਾ ਜਿਹੜਾ ਤਕੜਾ ਸੰਘਰਸ਼ ਵਿੱਢਾਂਗੇ ਫਿਰ ਕੋਈ।
ਠੀਕ।
ਤੁਸੀਂ ਵੀ ਕਿਡਜ਼ੀ Talwandi Sabo ਦੇ ਨਾਲ ਜੁੜ ਕੇ ਕਰ ਸਕਦੇ ਹੋ ਆਪਣੇ ਬੱਚਿਆਂ ਦਾ ਐਜੂਕੇਸ਼ਨਲ ਬੇਸ ਸਟਰੋਂਗ। ਬਚਪਨ ਹੀ ਹੁੰਦੀ ਹੈ ਕਿਸੇ ਵੀ ਚੀਜ਼ ਨੂੰ ਸਿੱਖਣ ਤੇ ਸਮਝਣ ਦੀ ਸਹੀ ਉਮਰ। ਇਸੇ ਉਮਰ ਦੇ ਵਿੱਚ ਹੀ ਬਣਦੀ ਹੈ ਕਾਬਲੀਅਤ ਕਨਸੈਪਟ ਨੂੰ ਸਮਝਣ ਤੇ ਲਰਨ ਕਰਨ ਦੀ। ਜ਼ੀ ਲਰਨ ਦੇ ਨਾਲ ਜੁੜ ਕੇ ਤੁਸੀਂ ਆਪਣੇ ਬੱਚਿਆਂ ਦਾ ਐਜੂਕੇਸ਼ਨਲ ਜਰਨੀ ਨੂੰ ਕਰੋ ਸ਼ੁਰੂ, ਤਾਂ ਕਿ ਤੁਹਾਡਾ ਬੱਚਾ ਇੱਥੇ ਕਰ ਸਕੇ ਜੀ ਲਾ ਕੇ ਪੜ੍ਹਾਈ। ਵਧੇਰੇ ਜਾਣਕਾਰੀ ਲੈਣ ਦੇ ਲਈ ਦਿੱਤੇ ਗਏ ਨੰਬਰਾਂ ਦੇ ਉੱਪਰ ਕੰਟੈਕਟ ਕਰੋ।